ਸ- ਸੱਟ ਲੱਗ ਗਈ, ਮੈਂ ਦਿਖਾਣਾ ਹੀ ਹੈ, ਕਿਸੇ ਨੇ ਦੇਖਿਆ ਨਹੀਂ ਇੱਥੇ ਐਮਰਜੈਂਸੀ 'ਚ। ਤੇ ਮੈਂ ਹੁਣ ਸਵੇਰੇ ਆਈ, ਮੈਂ ਕਿਹਾ ਚਲੋ ਹੱਡੀਆਂ ਵਾਲੇ ਨੂੰ ਦਿਖਾਉਂਦੇ ਹਾਂ ਹੱਡੀਆਂ। ਹੁਣ ਅੱਜ ਮੇਰੇ ਕੋਲ ਤੁਰਿਆ ਨਹੀਂ ਹੁੰਦਾ, ਮੇਰੀ ਲੱਤ ਤੇ ਵੀ ਸੱਟ ਲੱਗੀ ਪਈ ਹੈ।
ਕਿੱਦਾਂ ਦੇਖਦੇ ਹੋ, ਇੱਕ ਪਾਸੇ ਤਾਂ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਸਿਹਤ
ਆ ਕੁਛ ਵੀ ਨਹੀਂ ਕਰਦੇ ਪਏ। ਕ- ਕਹਿਣ ਨੂੰ ਬਥੇਰਾ ਕੁਛ ਕਹਿੰਦੇ, ਪਰ ਕਰਦਾ ਕੋਈ ਕੁਛ ਨਹੀਂਗਾ। ਆ ਮੁੰਡੇ ਨੂੰ ਆਇਆ ਦਸ ਦਿਨ ਹੋ ਗਏ ਬੁਖਾਰ ਚੜਦੇ ਨੂੰ, ਆ ਹੁਣ ਵੀ ਇੱਕ ਸੌ ਦੋ ਹੈ। ਰਾਤੀ ਲੈ ਕੇ ਆਏ, ਕਹਿੰਦੇ ਸਵੇਰੇ ਡਾਕਟਰ ਨੂੰ ਦਿਖਾਈਓ।
ਪਰ ਸਰਕਾਰ ਤਾਂ ਇੱਕ ਪਾਸੇ ਕਹਿੰਦੀ ਕਿ ਅਸੀਂ ਮੁਹੱਲਾ ਕਲੀਨਿਕ ਇੰਨੇ ਬਣਾਤੇ ਲੋਕਾਂ ਦੀਆਂ।
ਬਣਾਤੇ ਆ, ਬਸ ਕਹਿਣ ਜੋਗੇ ਹੀ ਨੇ, ਕ- ਕਰਿਆ ਕੁਛ ਨਹੀਂਗਾ। ਕਹਿਣ ਨੂੰ ਕੀ ਹੈ, ਹਾਲਾਤ ਤੇ ਬੇਕਾਰ ਹੀ ਨੇ।
ਕਿੱਦਾਂ ਦੇ ਇੱਥੇ ਦੇ ਹਾਲਾਤ ਹੁਣ ਕਿੱਦਾਂ ਦੇ ਨੇ?
ਹਾਲਾਤ ਚੰਗੇ ਹੋਣ ਤੇ ਸਾਰਿਆਂ ਦੀਆਂ ਬਾਰੀਆਂ ਮਿੰਟ 'ਚ ਆਣ। ਆ ਕੇ ਪਰਚੀ ਤਾਂ ਅਸੀਂ ਕਦੋਂ ਦੇ ਖੜੇ, ਪਰਚੀ ਕਹਿੰਦੇ ਖੁੱਲਣਾ ਹੀ ਨਹੀਂ ਹਸਪੀਟਲ।
ਪਰਚੀ ਕਟਾਉਣ ਖੜੇ ਸੀਗੇ, ਕਿੰਨਾ ਟਾਈਮ ਹੋ ਗਿਆ?
ਉਧਰ ਪੁੱਛਣ ਗਏ, ਉਹ ਕਹਿੰਦੇ ਸਾਨੂੰ ਪਰੇਸ਼ਾਨ ਨਾ ਕਰੋ। ਪੰਜ ਨੰਬਰ 'ਚ ਗਏ ਆ, ਕਹਿੰਦੇ ਸਾਨੂੰ ਨਾ ਪਰੇਸ਼ਾਨ ਕਰੋ, ਜਾਓ। ਹੁਣ ਕਿਹਨੂੰ ਪੁੱਛੀਏ ਅਸੀਂ?
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਕਿ ਇਦਾਂ ਦੇ ਡਾਕਟਰਾਂ ਦੇ ਵੀ
ਅਸੀਂ ਕਹਿੰਦੇ ਦੇਖੋ ਤਾਂ ਸਹੀ, ਜਿਹੜਾ ਕੋਈ ਮਰਦਾ ਬਿਮਾਰ ਪਿਆ ਉਹਨਾਂ ਨੂੰ ਕੁਝ ਦੇਖਣ ਤਾਂ ਸਹੀ।
ਡਾਕਟਰਾਂ ਦੇ ਰਵੱਈਏ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕਹਿੰਦੇ ਕਿ
ਡਾਕਟਰ ਤਾਂ ਮਿਲੇ ਹੀ ਨਹੀਂ ਮੈਨੂੰ, ਕਿੰਨੀ ਵਾਰੀ ਆਈ ਹਾਂ, ਡਾਕਟਰ ਹੀ ਨਹੀਂ ਮਿਲੇ। ਤੇ ਮੇਰੇ ਕੋਲ ਤੁਰਨ ਹੀ ਨਹੀਂ ਹੁੰਦਾ ਕਾਕਾ, ਮੈਂ ਤਾਂ ਘੜੀ ਘੜੀ ਰਿਕਸ਼ਾ ਤੇ ਕਿੱਥੋਂ ਆਉਂਗੀ।
ਸਰ, ਇਹ ਸਾਰੇ ਪੰਜਾਬ ਜ਼ਿਲ੍ਹੇ ਅ, ਪੰਜਾਬ ਦੇ ਸੂਬੇ ਦੇ ਵਿੱਚ ਜਿੰਨੇ ਵੀ ਸਰਕਾਰੀ ਡਾਕਟਰ ਪੀਸੀਐਮਐਸ ਐਸੋਸੀਏਸ਼ਨ ਨਾਲ ਅਟੈਚਡ ਹੈਗੇ ਆ, ਡੈਂਟਲ, ਮੈਡੀਕਲ ਔਰ ਸਪੈਸ਼ਲਿਸਟ ਜਿੰਨੇ ਵੀ ਹੈ, ਐਮਬੀਬੀਐਸ ਸਾਰੇ, ਉਹਨਾਂ ਦੀ ਜੁਆਇੰਟ ਸਟ੍ਰਾਈਕ ਹੈਗੀ ਹੈ। ਇਹ ਆਪਣੀ ਮੰਗਾਂ ਹੈਗੀਆਂ ਜਿਹੜੀਆਂ ਸਰਕਾਰ ਪ੍ਰਤੀ, ਜਿਹੜੀ ਕਿ ਲਗਾਤਾਰ ਮੀਟਿੰਗਾਂ ਕੀਤੀਆਂ ਜਾਂਦੀਆਂ, ਪਰ ਸਾਨੂੰ ਆਸ਼- ਆਸ਼ਵਾਸਨ ਦਿੱਤਾ ਜਾਂਦਾ, ਪਰ ਗਰਾਊਂਡ ਲੈਵਲ ਤੇ ਕੋਈ ਵੀ ਉਹਦੀ ਹੱਲ ਨਹੀਂ ਹੁੰਦਾ। ਉਸ ਕਾਰਨ ਆਪਾਂ ਢਾਈ ਸਾਲਾਂ ਤੋਂ ਯਤਨ ਕਰ ਰਹੇ ਹਾਂ ਕਿ ਸਾਡੀਆਂ ਮੰਗਾਂ ਮੰ- ਮੰਨੀਆਂ ਜਾਣ, ਪਰ ਸਰਕਾਰ ਤੋਂ ਸਿਰਫ ਆਸ਼ਵਾਸਨ ਹੀ ਦਿੱਤਾ ਜਾ ਰਿਹਾ ਤੇ ਉਹ ਮਜਬੂਰੀ 'ਚ ਆਣ ਕੇ ਸਾਨੂੰ ਇਹ ਸਟ੍ਰਾਈਕ ਦਾ ਕਦਮ ਚੁੱਕਣਾ ਪਿਆ।
ਜੇਕਰ ਗੱਲ ਕਰੀਏ ਤਾਂ ਕੁਝ ਦੇਰ ਪਹਿਲਾਂ ਵੀ ਸਟ੍ਰਾਈਕ ਕੀਤੀ ਗਈ ਸੀ ਡਾਕਟਰਾਂ ਵੱਲੋਂ, ਠੀਕ ਹੈ?
ਹਾਂਜੀ।
ਉਸ ਤੋਂ ਬਾਅਦ ਡਾਕਟਰ ਰਾਜ ਦੇ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ ਸਟ੍ਰਾਈਕ ਸੀ ਜੋ ਸੀ ਚੱਕ ਲਈ ਗਈ ਸੀ। ਕੀ ਕਾਰਨ ਰਿਹਾ ਕਿ ਅ, ਸਰਕਾਰ ਦੇ ਨਾਲ ਤੁਹਾਡੀ ਜਿਹੜੀ ਗੱਲਬਾਤ ਆ ਉਹ ਸੱਟਾ ਕੋਈ ਨਿਕਲ ਨਹੀਂ ਰਿਹਾ?
ਜਿਹੜੀ ਪ੍ਰੀਵੀਅਸ ਸਟ੍ਰਾਈਕਸ ਹੋਈਆਂ, ਉਹ ਜਿੱਦਾਂ ਕਿ ਹਸਪੀਟਲਸ ਦੇ ਵਿੱਚ ਵਾਇਲੈਂਸ ਹੁੰਦੀ ਆ, ਉਹਦੇ ਰਿਗਾਰਡਿੰਗ ਆਪਾਂ ਸਟ੍ਰਾਈਕਸ ਕੀਤੀਆਂ ਸੀਗੀਆਂ। ਸਾਡਾ ਡਿਮਾਂਡ ਇਹੀ ਕੀ ਸੀਗੀ ਕਿ ਜਿੰਨੇ ਵੀ ਚੌਵੀ ਇੰਟੂ ਸੱਤ ਐਮਰਜੈਂਸੀਜ਼ ਜਾਂ ਜਿੱਥੇ ਡਿਲੀਵਰੀਜ਼ ਹੁੰਦੀਆਂ, ਐਮਸੀਐਚ ਕੇਅਰ ਹੁੰਦੀ ਹੈ, ਉੱਥੇ ਚੌਵੀ ਇੰਟੂ ਸੱਤ ਫੂਲ ਪ੍ਰੂਫ ਸਿਕਿਉਰਿਟੀ ਹੋਵੇ। ਇਹ ਨਹੀਂ ਕਿ ਜਦੋਂ ਕੋਈ ਵਾਰਦਾਤ ਹੋ ਗਈ, ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਕਾਲ ਕਰ ਰਹੇ ਹਾਂ, ਉਸ ਤੋਂ ਬਾਅਦ ਪੁਲਿਸ ਐਕਸ਼ਨ ਲੈ ਰਹੀ ਹੈ। ਐਦਾਂ ਨਹੀਂ ਚਾਹੀਦਾ ਕਿ ਜਿਹੜਾ ਜਿਹੜਾ ਵੀ ਸਿਕਿਉਰਿਟੀ ਗਾਰਡ ਆ, ਚੌਵੀ ਘੰਟੇ ਉੱਥੇ ਮੌਜੂਦ ਹੋਣਾ ਚਾਹੀਦਾ।
ਹੁਸ਼ਿਆਰਪੁਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਪੱਕੀ ਚੌਂਕੀ ਬਣਾ ਦਿੱਤੀ ਗਈ ਹੈ, ਤੇ ਉਦੋਂ ਡਾਕਟਰ ਰਾਜ ਵੱਲੋਂ ਕਿਹਾ ਗਿਆ ਸੀ ਕਿ ਦਸ ਤੋਂ ਬਾਰਾਂ ਬੰਦੇ ਇੱਥੇ ਪੱਕੇ ਲਗਾ ਦਿੱਤੇ ਜਾਣਗੇ। ਕੀ ਹੈ ਨਹੀਂ ਇਸ ਟਾਈਮ ਇੱਥੇ?
ਨਹੀਂ ਜੀ ਸਰ, ਇਸ ਵੇਲੇ ਸਾਡੇ ਕੋਲ ਇੱਕੋ ਹੀ ਨਾਈਟ ਟਾਈਮ ਇੱਕੋ ਹੀ ਸਿਕਿਉਰਿਟੀ ਗਾਰਡ ਹੁੰਦਾ ਤੇ ਉਹ ਵੀ ਇੱਧਰ ਉੱਧਰ ਕਿਤੇ ਅ, ਵਾਰਡ 'ਚ ਚਲੇ ਜਾਂਦੇ, ਕਦੀ ਜਨਾਨਾ ਵਾਰਡ ਚਲੇ ਜਾਂਦੇ ਆ, ਕਦੀ ਜਨਰਲ ਵਾਰਡ ਚਲੇ ਜਾਂਦੇ ਆ, ਕਦੀ ਚਾਹ ਪੀਣ ਚਲੇ ਜਾਂਦੇ ਆ। ਜੇ ਕਿਸੇ ਦੇ ਉਹਦੀ ਐਬਸੈਂਸ 'ਚ ਵਾਰਦਾਤ ਹੋ ਜਾਂਦੀ ਤਾਂ ਕਾਲ ਕਰਕੇ ਬੁਲਾਉਣਾ ਪੈਂਦਾ। ਸੋ ਇਹ ਫੂਲ ਪ੍ਰੂਫ ਸਿਕਿਉਰਿਟੀ 'ਚ ਨਹੀਂ ਕਿਹਾ ਜਾ ਸਕਦਾ।
ਕਿਹਾ ਜਾ ਰਿਹਾ ਅ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਕਿ ਜੋ ਦਾਅਵੇ ਕਰ ਰਿਹਾ ਪ੍ਰਸ਼ਾਸਨ ਸਭ
ਗਰਾਊਂਡ ਲੈਵਲ ਤੇ ਹਕੀ ਹਕੀਕਤ ਨਾਲ ਉਹਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ।
ਹਾਂਜੀ, ਸਟੇਟ ਦਾ ਡਿਸੀਜਨ ਹੈ ਜੀ ਇਹ ਪੀਸੀਐਮਐਸ ਐਸੋਸੀਏਸ਼ਨ ਦਾ। ਕੁਝ ਮੰਗਾਂ ਹੈਗੀਆਂ ਜਿਹੜੀ ਕਿ ਡਾਕਟਰਸ ਨੇ ਸਾਰਿਆਂ ਨੇ ਰੱਖੀਆਂ ਹੈ, ਜਿਹੜੇ ਯੰਗ ਡਾਕਟਰਸ ਹੈ ਔਰ ਸਾਰੇ ਇਕੱਠੇ ਹੋਏ ਹੋਏ ਹੈ ਇਸ ਵੇਲੇ ਪਲੇਟਫਾਰਮ ਤੇ। ਉਹਦੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੋਣਾ ਹੈ, ਸੈਕਟਰੀ ਪੀਸੀਐਮਐਸ ਨੇ, ਕਿ ਇਹਦੇ ਵਿੱਚ ਤਿੰਨ ਡਿਮਾਂਡਸ ਜਿਹੜੀਆਂ ਮੇਨ ਹੈਗੀਆਂ। ਇੱਕ ਏਸੀਪੀ, ਐਸ਼ੋਰਡ ਕੈਰੀਅਰ ਪ੍ਰੋਗਰੈਸ਼ਨ, ਚਾਰ ਨੌ ਚੌਦਾਂ ਦੋ ਹਜ਼ਾਰ ਇੱਕੀ ਦਾ ਬੰਦ ਹੈਗਾ, ਉਹ ਜ਼ਰੂਰ ਲਾਗੂ ਹੋਣਾ ਚਾਹੀਦਾ ਹੈਗਾ। ਦੂਸਰਾ, ਰਿਕਰੂਟਮੈਂਟਸ ਬਹੁਤ ਦੇਰ ਤੋਂ ਡਾਕਟਰਸ ਦੀਆਂ, ਈਵਨ ਪੈਰਾਮੈਡੀਕਲ ਸਟਾਫ ਦੀਆਂ ਬੰਦ ਹੈਗੀਆਂ, ਉਹ ਟਾਈਮ ਸਿਰ ਹੋਣੀਆਂ ਚਾਹੀਦੀਆਂ। ਜਿਵੇਂ ਕਿ ਡਾਟਾ ਦੇਖਿਆ, ਸੱਠ ਪਰਸੈਂਟ ਦੇ ਕਰੀਬ ਵੈਕੈਂਟ ਪੋਸਟ ਪਈਆਂ ਹੈਗੀਆਂ। ਥਰਡ ਜਿਹੜਾ ਮੇਨ ਮੁੱਦਾ ਹੈਗਾ ਸਿਕਿਉਰਿਟੀ ਦਾ। ਡੀਐਚ ਔਰ ਐਸਡੀਐਚ ਲੈਵਲ ਦੇ ਤੇ ਫਿਰ ਵੀ ਸਿਕਿਉਰਿਟੀ ਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ, ਬਟ ਛੋਟੀਆਂ ਇੰਸਟੀਟਿਊਸ਼ਨਸ ਜਿਹੜੀਆਂ ਪੀਐਚਸੀ, ਸੀਐਚਸੀਜ਼ ਹੈ ਜਿੱਥੇ, ਉੱਥੇ ਇਸ ਤਰ੍ਹਾਂ ਦਾ ਕੋਈ ਇੰਤਜ਼ਾਮ ਹਜੇ ਇੰਨਾ ਪੁਖਤਾ ਨਹੀਂ ਹੈਗਾ। ਜਿਵੇਂ ਕਿ ਪਿੱਛੇ ਜਿਹੀ ਵਾਰਦਾਤ ਹੋਈ ਹੈ ਇੱਕ ਹਾਰਟਾ ਬਡਲਾ, ਤੁਸੀਂ ਦੇਖਿਆ ਹੋਣਾ ਕਿ ਰਾਤ ਨੂੰ ਤਿੰਨੋਂ EMPLOYEES ਜਿਹੜੇ ਸੀ ਫੀਮੇਲ ਸੀਗੇ, ਸਟਾਫ ਨਰਸ ਵੀ, ਕਲਾਸ ਫੋਰ ਵੀ ਔਰ ਇੱਕ ਹੋਰ ਸਟਾਫ ਸੀਗਾ, ਤੇ ਉਸ ਦੌਰਾਨ ਕੁਝ ਲੋਕਾਂ ਨੇ, ਅਣਪਛਾਤੇ ਲੋਕਾਂ ਨੇ ਉੱਥੇ ਅਟੈਕ ਕੀਤਾ। ਤੇ ਇਸ ਤਰ੍ਹਾਂ ਦੀ ਚੀਜ਼ਾਂ ਨੂੰ, ਵਾਰਦਾਤਾਂ ਨੂੰ ਘਟਾਉਣ ਲਈ ਸਾਨੂੰ ਸਿਕਿਉਰਿਟੀ ਬਹੁਤ ਜ਼ਰੂਰੀ ਚਾਹੀਦੀ ਹੈ। ਜਿੱਥੇ ਜਿੱਥੇ ਸੰਸਥਾਵਾਂ ਹੈਗੀਆਂ ਮੈਡੀਕਲ ਦੇ ਰਿਲੇਟਡ, ਉੱਥੇ ਪੂਰੀ ਸਿਕਿਉਰਿਟੀ ਦੇ ਨਾਲ ਔਰ ਬਿਨਾਂ ਟੈਨਸ਼ਨ ਤੋਂ ਸਾਡੇ EMPLOYEES ਕੰਮ ਕਰਨ, ਇਹ ਕੁਝ ਮੰਗਾਂ ਹੈਗੀਆਂ।
ਕਿੱਦਾਂ ਦੇਖਦੇ ਹੋ ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਡਾਕਟਰਾਂ ਦੀ ਸੇਫਟੀ ਲਈ, ਪਬਲਿਕ ਦੇ ਲਈ ਮੁਹੱਲਾ ਕਲੀਨਿਕ ਬਣਾ ਦਿੱਤੇ ਗਏ ਜਾਂ ਕੁਝ ਵੀ, ਪਰ ਅੱਜ ਪਬਲਿਕ ਵੀ ਖਰਾਬ ਹੋ ਰਹੀ ਹੈ ਤੇ ਡਾਕਟਰ ਵੀ ਕਹਿ ਰਹੇ ਆ ਕਿ ਅਸੀਂ ਵੀ ਪਰੇਸ਼ਾਨ ਹਾਂ।
ਦੇਖੋ, ਇਹ ਪਬਲਿਕ ਦੇ ਹਿੱਤ ਲਈ ਇਹ ਜਿਹੜੀ ਸਟ੍ਰਾਈਕ ਚੱਲ ਰਹੀ ਹੈ, ਕਿਉਂਕਿ ਹੁਣ ਤੱਕ ਖਿੱਚ ਖਿੱਚ ਕੇ ਸਾਡੇ ਡਾਕਟਰਸ ਵੀ ਕੰਮ ਕਰ ਰਹੇ ਆ, ਪੈਰਾਮੈਡੀਕਲ ਸਟਾਫ ਵੀ ਕੰਮ ਕਰ ਰਿਹਾ। ਤੁਹਾਨੂੰ ਦਿਖ ਹੀ ਰਿਹਾ ਹੋਵੇਗਾ, ਜੇ ਸੱਠ ਪਰਸੈਂਟ ਸਟਰੈਂਥ ਰਹਿ ਗਈ ਹੈ ਤੇ ਕਿੰਨਾ ਮੁਸ਼ਕਿਲ ਹੈ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦੀ, ਸਾਡੇ ਹੀ ਡਾਕਟਰ ਹੈ ਇੱਥੇ, ਉਹ ਆਪਣੀ ਮਦਰ ਨੂੰ ਦਿਖਾਉਣ ਗਏ ਫੋਰਟਿਸ, ਉਹਨਾਂ ਨੂੰ ਸੀਏ ਡਿਟੈਕਟ ਹੋਇਆ ਸੀ ਤੇ ਫੋਰਟਿਸ ਦੇ ਵਿੱਚ ਉਹਨਾਂ ਨੂੰ ਇਹ ਕਹਿ ਕੇ ਮਨਾ ਕਰਤਾ ਗਿਆ ਕਿ ਵੀਹ ਪੇਸ਼ੈਂਟ ਉਹ ਦੇਖ ਚੁੱਕੇ ਆ ਤੇ ਡਾਕਟਰ ਤੇ ਲੋਡ ਵੱਧਦਾ ਹੈ, ਕਿਉਂਕਿ ਉਹ ਕੁਆਲਿਟੀ ਸਰਵਿਸਿਜ਼ ਤੇ ਬਲੀਵ ਕਰਦੇ ਆ। ਸਾਡੇ ਸਰਕਾਰੀ 'ਚ ਪੇਸ਼ੈਂਟ ਤੇ ਪੇਸ਼ੈਂਟ, ਪੇਸ਼ੈਂਟ ਤੇ ਪੇਸ਼ੈਂਟ, ਤੇਰਾਂ ਸੌ ਬਾਰਾਂ ਸੌ ਦੀ ਓਪੀਡੀ, ਇੱਕ ਡਾਕਟਰ ਜਿਹੜਾ ਹੈ ਡੇਢ ਸੌ ਦੋ ਸੌ ਤੋਂ ਉੱਪਰ ਮਰੀਜ਼ ਦੇਖ ਰਿਹਾ ਤੇ ਕੁਆਲਿਟੀ ਸਰਵਿਸ ਇਸ ਹਿਸਾਬ ਨਾਲ ਘਟ ਜਾਂਦੀ ਹੈ।
ਸਿਕਿਉਰਿਟੀ ਦੀ ਗੱਲ ਕਰ ਰਹੇ ਹੋ ਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਪੱਕੀ ਚੌਂਕੀ ਬਣਾ ਦਿੱਤੀ ਜਾਏਗੀ, ਠੀਕ ਹੈ, ਤੇ ਦਸ।
ਹਾਂਜੀ, ਚੌਂਕੀ ਬਣ ਗਈ ਜੀ, ਪੂਰਾ ਤੁਸੀਂ ਦੇਖ ਹੀ ਰਹੇ ਹੋਗੇ, ਗੇਟ ਤੇ ਬਣਾਤੀ ਹੈਗੀ ਹੈ, EMPLOYEES ਵੀ ਲਗਾਤੇ ਹੈ। ਮੈਂ ਇਹੀ ਤੇ ਕਹਿ ਰਹੀ ਹਾਂ ਕਿ ਡੀਐਚ ਐਸਡੀਐਚ ਲੈਵਲ ਤੇ ਸਾਰਾ ਹੋ ਗਿਆ ਇੰਤਜ਼ਾਮ, ਵਿੱਚ ਆਪਾਂ ਲੋਕਲ ਵੀ ਸਿਕਿਉਰਿਟੀ ਦੇ ਬੰਦੇ ਰੱਖੇ ਹੋਏ ਆ, ਬਟ ਛੋਟੀ ਸੰਸਥਾਵਾਂ 'ਚ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।